ਅਸੀਂ ਆਮ ਹੀ ਸੁਣਿਆ, ਜਦੋਂ ਕਦੇ ਧੀ ਪੁੱਤ ਕਿਸੇ ਗਲਤ ਰਾਹ ਤੇ ਚੱਲੇ ਤਾਂ ਮਾਂ ਪਿਓ ਦਾ ਫਰਜ਼ ਹੁੰਦਾ ਹੈ ਉਸ ਨੂੰ ਸਮਝਾ ਕੇ ਸਿੱਧੇ ਰਾਹ ਪਾਉਣ ਦਾ। ਪਰ ਜਨਾਬ, ਇੱਥੇ ਮਾਮਲਾ ਹੀ ਉਲਟਾ ਹੈ, ਜਿੱਥੇ ਤੁਹਾਡੇ ਸਾਹਮਣੇ ਤਸਵੀਰਾਂ 'ਚ ਪੁਲਿਸ ਹਿਰਾਸਤ 'ਚ ਖੜੇ ਨਜ਼ਰ ਆ ਰਹੇ ਮਾਂ ਪੁੱਤ ਨੇ, ਜਿਨ੍ਹਾਂ ਨੂੰ ਪੁਲਿਸ ਨੇ ਚਿੱਟੇ ਯਾਨੀ ਕਿ ਹੈਰੋਇਨ ਸਣੇ ਕਾਬੂ ਕੀਤਾ ਹੈ। ਜੀ ਹਾਂ, ਮਾਮਲਾ ਹੈ Nakodar ਦੇ ਜਲੰਧਰ ਬਾਈਪਾਸ ਕੋਲ ਦਾ, ਜਿੱਥੇ ਸ਼ੱਕ ਦੇ ਆਧਾਰ ਤੇ ਪੁਲਿਸ ਨੇ ਅਲਟੋ ਗੱਡੀ ਨੂੰ ਰੋਕਿਆ ਤਾਂ ਉਸ ਦੇ ਵਿੱਚ ਇੱਕ ਵਿਅਕਤੀ ਤੇ ਇੱਕ ਮਹਿਲਾ ਸਵਾਰ ਸੀ ਤੇ ਜਦੋਂ ਤਲਾਸ਼ੀ ਲਈ ਗਈ ਤਾਂ ਮਾਂ ਪਾਸੋਂ ਪੈਂਹਠ ਗ੍ਰਾਮ ਹੈਰੋਇਨ ਤੇ ਪੁੱਤ ਕੋਲੋਂ ਪੈਂਤੀ ਗ੍ਰਾਮ ਹੈਰੋਇਨ ਮਿਲੀ, ਜੋ ਇਹ ਲੋਕ ਕਿਤੇ ਅੱਗੇ ਵੇਚਣ ਜਾ ਰਹੇ ਸਨ।
ਨਿਰਮਲ ਨਿਰਮਲ ਕੌਰ ਵਾਈਫ ਆਫ ਰਾਮ ਲਾਲ ਵਾਸੀ ਮਲਕਪੁਰ ਥਾਣਾ ਰਾਵਲਪਿੰਡੀ ਅਤੇ ਉਸ ਦਾ ਲੜਕਾ ਰੋਹਿਤ ਸਨ of Ram Lal ਵਾਸੀ ਮਲਕਪੁਰ ਥਾਣਾ ਰਾਵਲਪਿੰਡੀ, ਇਹ ਆਪਣੀ ਆਲਟੋ ਗੱਡੀ ਪੀ ਬੀ ਬੱਤੀ ਜਲੰਧਰ ਪੁਲੀ ਦੇ ਉੱਪਰ ਨਸ਼ੀਲਾ ਪਦਾਰਥ ਜਿਹੜੀ ਕਿ ਹੈਰਨ ਲੈ ਕੇ ਆਏ ਸੀ ਕਿਸੇ ਨੂੰ ਸਪਲਾਈ ਕਰਨ ਨੂੰ। ਸਾਨੂੰ ਮੁਖਬਰ ਖਾਸ ਨੇ ਦੱਸਿਆ ਸੀਗਾ ਵੀ ਇਹ ਬੰਦੇ ਨਸ਼ੇ ਦਾ ਕੰਮ ਕਰਦੇ ਨੇ ਤੇ ਜੇ ਹੁਣੇ ਇਹਨਾਂ ਨੂੰ ਕਾਬੂ ਕੀਤਾ ਜਾਵੇ ਤਾਂ ਇਹਨਾਂ ਕੋਲੋਂ ਨਸ਼ੇ ਵਾਲਾ ਸਮਾਨ ਮਿਲ ਸਕਦਾ। ਜਿਨ੍ਹਾਂ ਦੀ ਤਲਾਸ਼ੀ ਆਪਣਾ ਕਰਨ ਤੇ ਇਹਨਾਂ ਤੋਂ ਕੋਲੋਂ ਨਿਰਮਲ ਕੌਰ ਕੋਲੋਂ ਪੈਂਹਠ ਗ੍ਰਾਮ ਹੈਰਨ ਤੇ ਉਸਦੇ ਲੜਕੇ ਰੋਹਿਤ ਕੋਲੋਂ ਪੈਂਤੀ ਗ੍ਰਾਮ ਹੈਰਨ ਬਰਾਮਦ ਹੋਈ ਹੈ, ਜਿਨ੍ਹਾਂ ਦੇ ਖਿਲਾਫ ਇੱਕੀ ਇਕਾਹਠ ਪਚਾਸੀ ਧਾਰਾ ਦੇ ਤਹਿਤ ਪਰਚਾ ਦਰਜ ਕਰਕੇ ਕਾਰਵਾਈ ਕੀਤੀ ਗਈ ਹੈ, ਜਿਨ੍ਹਾਂ ਨੂੰ ਕੋਰਟ ਵਿੱਚ ਪੇਸ਼ ਕਰਨ ਤੋਂ ਬਾਅਦ ਜੇਲ੍ਹ ਭੇਜਿਆ ਜਾਵੇਗਾ ਤੇ ਹੋਰ ਵੀ ਅੱਗੇ ਜੇ ਕੋਈ ਸੁਰਾਗ ਮਿਲਦਾ ਹੈ ਤਾਂ ਹੋਰ ਵੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਸਰ, ਇਹਨਾਂ ਤੇ ਪ- ਕੋਈ ਪਹਿਲਾਂ ਵੀ ਮਾਮਲਾ ਹੈਗਾ?
ਇਹਨਾਂ ਦੇ ਪਹਿਲਾਂ ਵੀ ਨਸ਼ੇ ਦੇ ਪਰਚੇ ਦਰਜ ਨੇ ਤੇ ਨਿਰਮਲ ਕੌਰ ਤੇ ਨਿਰਮਲ ਕੌਰ ਦੇ ਮਤਲਬ ਤਿੰਨ ਸੌ ਦੋ ਦੇ ਪਰਚੇ ਵੀ ਦਰਜ ਨੇ, ਤਿੰਨ ਸੌ ਦੋ ਦਾ, ਤੇ ਜੇਲ੍ਹ ਵਿੱਚ ਲੜਾਈ ਝਗੜੇ ਦੇ ਵੀ ਇਹਨਾਂ ਦੇ ਉੱਪਰ ਪਰਚਾ ਦਾ, ਜੇਲ੍ਹ ਦੇ ਪ੍ਰਸ਼ਾਸਨ ਨਾਲ ਲੜਾਈ ਕੀਤੀ ਸੀ ਕਪੂਰਥਲਾ ਜੇਲ੍ਹ ਦੇ ਵਿੱਚ, ਉਹ ਵੀ ਇਹਨਾਂ ਦੇ ਉੱਪਰ ਪਰਚੇ ਚੱਲਦੇ।
ਇੱਕ ਤਿੰਨ ਸੌ ਦੋ ਦਾ।
ਹੁਣ ਫਿਲਹਾਲ ਪੁਲਿਸ ਨੇ ਇਹਨਾਂ ਦੋਵੇਂ ਮਾਂ ਪੁੱਤਾਂ ਨੂੰ ਕਾਬੂ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਦੇਖਣ ਵਾਲੀ ਗੱਲ ਹੈ ਕਿ ਇਹਨਾਂ ਪਾਸੋਂ ਹੋਰ ਕੀ ਖੁਲਾਸੇ ਹੁੰਦੇ ਨੇ। Nakodar ਤੋਂ ਪੁਨੀਤ ਅਰੋੜਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।